ਹੈਲੋ ਦੋਸਤੋ, Pratap Academy YouTube channel ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਇੱਕ ਤਾਂ ਸਵੇਰੇ ਸਵੇਰੇ ਮਾਰਨਿੰਗ ਦੇ ਵਿੱਚ ਗੁੱਡ ਨਿਊਜ਼ ਸਾਰਿਆਂ ਨੂੰ ਮਿਲ ਗਈ ਸੀਗੀ ਕਿ ਜਿਹੜੇ ਸਕੋਰ ਕਾਰਡ ਹੈ ਆਊਟ ਹੋ ਚੁੱਕੇ ਹੈ, ਪਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਇੱਕ ਹੋਰ ਗੁੱਡ ਨਿਊਜ਼ ਜਿਹੜੀ ਹੈ ਤੁਹਾਡੇ ਲਈ ਸਾਈਟ ਤੇ ਅਪਲੋਡ ਕਰਤੀ ਹੈ ਬਈ, ਜਿਨ੍ਹਾਂ ਬੱਚਿਆਂ ਦਾ ਫਿਜ਼ੀਕਲ ਦੇ ਵਿੱਚ ਨਾਮ ਆਇਆ ਹੈ ਉਹਨਾਂ ਦੀ ਲਿਸਟ ਅਪਲੋਡ ਕਰਤੀ ਹੈ। ਨਾਲੇ ਫਿਜ਼ੀਕਲ ਦੀ ਜਿਹੜੀ ਜੋ ਆਪਾਂ ਬੋਲ ਸਕਦੇ ਹਾਂ ਕਿ ਹਾਂ ਫਿਜ਼ੀਕਲ ਵਾਸਤੇ ਕਿੰਨੇ ਮਾਰਕਸ ਤੱਕ ਦੇ ਬੱਚੇ ਬੁਲਾਏ ਆ, ਉਹ ਵੀ ਹੈ, ਦੋਨੇ ਨਿਊਜ਼ ਜਿਹੜੀ ਹੈ ਅਪਲੋਡ ਹੋ ਚੁੱਕੀ ਹੈ। ਠੀਕ ਹੈ, ਤਾਂ ਦੇਖਣੀ ਕਿੱਦਾਂ ਹੈ? ਤਾਂ ਸਿੰਪਲ ਪੰਜਾਬ ਪੁਲਿਸ ਦੀ ਜਦੋਂ ਆਪਾਂ ਸਾਈਟ ਓਪਨ ਕਰਦੇ ਹਾਂ, ਰਿਕਰੂਟਮੈਂਟ ਤੇ ਕਲਿੱਕ ਕਰਦੇ ਹਾਂ, ਹਨਾ। ਪੰਜਾਬ ਪੁਲਿਸ ਦੀ ਸਾਈਟ ਖੋਲ੍ਹਣ ਤੋਂ ਬਾਅਦ ਆਪਾਂ ਰਿਕਰੂਟਮੈਂਟ ਤੇ ਕਲਿੱਕ ਕਰਦੇ ਹਾਂ। ਰਿਕਰੂਟਮੈਂਟ ਤੇ ਕਲਿੱਕ ਕਰਨ ਤੋਂ ਬਾਅਦ ਇਹਨੂੰ ਮੈਂ ਇੱਕ ਵਾਰ ਰੀਫਰੈਸ਼ ਕਰ ਲਾਂ। ਠੀਕ ਹੈ, ਤਾਂ ਆਪਣੇ ਕੋਲ ਜਿਵੇਂ ਆਪਾਂ ਨੇ ਰਿਕਰੂਟਮੈਂਟ ਤੇ ਕਲਿੱਕ ਕਰਿਆ ਤਾਂ ਆਪਣੇ ਕੋਲ ਆ ਗਿਆ ਜੀ ਦੋ ਹਜ਼ਾਰ ਚੌਵੀ ਦੀ ਰਿਕਰੂਟਮੈਂਟ। ਇੱਥੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਸਰਵਿਸ ਅਨਅਵੇਲੇਬਲ ਨਹੀਂ ਆਏਗੀ, ਕੋਈ ਚੱਕਰ ਨਹੀਂ, ਇਦਾਂ ਦਾ ਆਪਸ਼ਨ ਆ ਜਾਂਦਾ ਹੈ। ਠੀਕ ਹੈ, ਰਿਕਰੂਟਮੈਂਟ ਤੇ ਕਲਿੱਕ ਕਰਨ ਤੋਂ ਬਾਅਦ ਚੌਵੀ ਤੇ ਕਲਿੱਕ ਕਰਦੇ ਹਾਂ, ਫਿਰ ਆਪਣੇ ਕੋਲ ਆ ਜਾਂਦਾ ਹੈ ਇਹ ਦੋ ਲਿੰਕ, ਤਾਂ ਆਪਾਂ ਇਹਦੇ ਤੇ ਕਲਿੱਕ ਕਰ ਲਾਂਗੇ, ਕੋਈ ਚੱਕਰ ਨਹੀਂ ਹੈ। ਠੀਕ ਹੈ, ਥੱਲੇ ਜਾਣਾ ਹੈ ਤੇ ਆਹ ਦੋ ਹਜ਼ਾਰ ਚੌਵੀ ਦੀ ਡਿਟੇਲ ਤੁਹਾਨੂੰ ਮਿਲ ਜਾਏਗੀ। ਦੋ ਹਜ਼ਾਰ ਚੌਵੀ ਦੀ ਡਿਟੇਲ ਤੇ ਕਲਿੱਕ ਕਰੋਗੇ, ਫਿਰ ਥੱਲੇ ਜਾਓਗੇ, ਆ ਆ ਜਾਏਗਾ। ਦੋ ਨੋਟੀਫਿਕੇਸ਼ਨ ਇਹਨਾਂ ਨੇ ਪਾਈ ਹੈ। ਠੀਕ ਹੈ, ਇੱਕ ਤਾਂ ਕੈਟਾਗਰੀ ਵਾਈਜ਼ ਕਿੰਨੀ ਕੱਟ ਆਫ ਗਈ ਹੈ, ਤਾਂ ਕੈਟਾਗਰੀ ਵਾਈਜ਼ ਜੇ ਕੱਟ ਆਫ ਗਈ ਹੈ, ਇਹ ਵੈਸੇ ਆਪਾਂ ਟੈਲੀਗ੍ਰਾਮ ਤੇ ਵੀ ਅਪਲੋਡ ਕਰਤੀ ਹੈ। ਠੀਕ ਹੈ, ਚੈੱਕ ਕਰ ਲਿਓ ਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਇੱਥੇ। ਠੀਕ ਹੈ, ਦੇਖੋ ਬਈ ਜਿਹੜੀ B C category ਹੈ ਉਹਦੇ ਵਾਸਤੇ ਮੇਲ ਦੀ ਕੱਟ ਆਫ ਫਿਜ਼ੀਕਲ ਵਾਸਤੇ ਗਈ ਹੈ ਅਠਾਹਠ ਦੀ, ਠੀਕ ਹੈ, ਤੇ ਫੀਮੇਲ ਵਾਸਤੇ ਹੈ ਲਗਭਗ ਉਣਾਹਠ ਆਪਾਂ ਬੋਲ ਸਕਦੇ ਹਾਂ, ਠੀਕ ਹੈ, ਜਾਂ ਸੱਠ ਹੀ ਮੰਨ ਲਓ। E W S Punjab ਦੇ ਉਹਦੇ ਵਾਸਤੇ ਚੌਂਹਠ ਹੈ ਤੇ ਫੀਮੇਲ ਵਾਸਤੇ ਪਚਵੰਜਾ ਹੈਗੀ ਹੈ। ਐਕਸ ਸਰਵਿਸਮੈਨ ਜਨਰਲ ਤਰਵੰਜਾ ਤੇ ਫੀਮੇਲ ਵਾਸਤੇ ਸਿਰਫ ਪੈਂਤੀ ਹੈ। ਓਕੇ, ਬਾਕੀ ex serviceman B C, schedule caste, Mazhabi Sikh ਅਤੇ ਆਪਣਾ ਰਾਮਦਾਸੀਆਂ ਵਾਸਤੇ ਇਹ ਲਿਖੇ ਹੋਏ ਹੈਗੇ ਹੈ ਜੀ ਚੁਰੰਜਾ, ਸੰਤਾਲੀ ਤੇ ਤਰਵੰਜਾ। ਆਮ ਜਿਹੜੀ ਹੈਗੀ ਹੈ ਜਨਰਲ ਓਪਨ ਜਾਂ ਅਨਰਿਜ਼ਰਵ ਕੈਟਾਗਰੀ ਉਹਦੇ ਵਾਸਤੇ ਇਕਹੱਤਰ ਹੈ ਮੇਲਸ ਦੀ ਤੇ ਪੈਂਹਠ ਹੈ ਫੀਮੇਲ ਵਾਲੀ। ਠੀਕ ਹੈ ਜੀ, ਤੇ ਐਸਸੀ ਐਮਬੀ ਕੈਟਾਗਰੀ ਵਾਸਤੇ ਇਕਾਹਠ ਹੈ ਮੇਲ ਦੀ ਤੇ ਫੀਮੇਲ ਦੀ ਹੈਗੀ ਹੈ ਪਚਵੰਜਾ, ਤੇ ਸ਼ਡਿਊਲ ਕਾਸਟ ਆਰਓ ਵਾਸਤੇ ਹੈਗੀ ਹੈ ਅਠਾਹਠ ਮੇਲ ਦੀ ਕੱਟ ਆਫ ਤੇ ਉਣਾਹਠ ਹੈਗੀ ਹੈ ਫੀਮੇਲ ਦੀ। ਠੀਕ ਹੈ, ਬਾਕੀ ਜਿਹੜੇ ਹੈ ਵਾਰਡਸ ਹੋਇਆ ਫਰੀਡਮ ਫਾਈਟਰ ਦੇ ਉਹਨਾਂ ਦੀ ਚਾਲੀ ਚਾਲੀ ਹੈਗੀ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਤਾਂ ਆਪਣੀ ਜਿਹੜੀ ਹੈ ਫਿਜ਼ੀਕਲ ਦੀ ਤਿਆਰੀ ਹੁਣ ਕਈ ਬੱਚੇ ਸਿਰਫ ਵੇਟ ਹੀ ਕਰਦੇ ਆ ਕਿ ਜਦੋਂ ਫਾਈਨਲ ਪਤਾ ਲੱਗੇਗਾ ਵੀ ਫਿਜ਼ੀਕਲ ਦੇ ਵਿੱਚ ਨਾਮ ਆਇਆ ਕਿ ਨਹੀਂ ਆਇਆ ਫੇਰ ਹੀ ਤਿਆਰੀ ਕਰਾਂਗੇ, ਤਾਂ ਬਾਈ ਹੁਣ ਤਾਂ ਕਰ ਲਓ ਤਿਆਰੀ। ਠੀਕ ਹੈ, ਓਕੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਪੂਰੀ ਦੀ ਪੂਰੀ ਲਿਸਟ ਵੀ ਅਪਲੋਡ ਕਰੀ ਹੈ ਜਿਨ੍ਹਾਂ ਦਾ ਨਾਮ ਹੈ ਸ਼ਾਰਟ ਲਿਸਟਡ ਕੈਂਡੀਡੇਟ। ਠੀਕ ਹੈ, ਤੁਸੀਂ ਆਪਣਾ ਡਾਇਰੈਕਟ ਨਾਮ ਜਾਂ ਰੋਲ ਨੰਬਰ ਵੀ ਦੇਖ ਸਕਦੇ ਹੋ, ਆਹ ਲਿਸਟ ਅਪਲੋਡ ਕਰੀ ਹੋਈ ਹੈ ਉਹਨਾਂ ਨੇ। ਠੀਕ ਹੈ, ਓਕੇ ਬਾਈ, ਠੀਕ ਹੈ। ਹੁਣ ਹੁਣ ਪਤਾ ਤੁਹਾਡੇ ਕਿਹੋ ਜਿਹੇ ਮੈਸੇਜ ਆਣਗੇ, ਸਰ ਕਦੋਂ ਤੱਕ ਫਿਜ਼ੀਕਲ ਹੋ ਸਕਦਾ ਹੈ? ਪੰਦਰਾਂ ਦਿਨ ਮਿਲ ਜਾਣਗੇ, ਵੀਹ ਦਿਨ ਮਿਲ ਜਾਣਗੇ, ਮਹੀਨਾ ਮਿਲ ਜਾਏਗਾ? ਤਾਂ ਹੀ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਸੀਗਾ ਕਿ ਜਦੋਂ ਪੇਪਰ ਤੁਸੀਂ ਦੇ ਕੇ ਆਏ ਹੋ, ਠੀਕ ਹੈ, ਉਸੇ ਟਾਈਮ ਫਿਜ਼ੀਕਲ ਦੀ ਤਿਆਰੀ ਦੇ ਵਿੱਚ ਲੱਗ ਜਾਓ। ਹੁਣ ਜੇ ਸਮਝੋ ਕਿ ਨੈਕਸਟ ਵੀਕ ਤੋਂ ਫਿਜ਼ੀਕਲ ਸ਼ੁਰੂ ਹੈ, ਕਿਆ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਤਿਆਰੀ ਕਰ ਲਓਗੇ? ਨਹੀਂ ਹੁੰਦੀ ਤਿਆਰੀ ਇੱਕ ਹਫ਼ਤੇ ਦੇ ਵਿੱਚ ਵਿੱਚ, ਠੀਕ ਹੈ। ਤਾਂ ਹੀ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਰਿਟਨ ਪੇਪਰ ਦੇਤਾ, ਹੁਣ ਰਿਜ਼ਲਟ ਕਦੋਂ ਵੀ ਆਏ, ਤੁਸੀਂ ਆਪਣੀ ਫਿਜ਼ੀਕਲ ਦੀ ਤਿਆਰੀ ਕਰੋ, ਠੀਕ ਹੈ। ਹੁਣ ਉਹ ਬੱਚੇ ਜਿਨ੍ਹਾਂ ਨੇ ਗੱਲ ਮੰਨੀ ਹੈ, ਉਹਨਾਂ ਦੀ ਅੱਜ ਫਿਜ਼ੀਕਲ ਰੈਡੀ ਹੈ, ਚਾਹੇ ਉਹਨਾਂ ਦਾ ਕੱਲ ਫਿਜ਼ੀਕਲ ਲੈ ਲੇ ਪੰਜਾਬ ਪੁਲਿਸ, ਉਹਨਾਂ ਨੂੰ ਕੋਈ ਡਰ ਨਹੀਂ। ਸਮਝੇ ਕਿ ਨਹੀਂ ਸਮਝੇ? ਬਾਕੀ ਫੋਰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਬਈ ਇਹ ਮੈਂ ਦੋ ਨੰਬਰ ਲਿਖ ਰਿਹਾ ਅਕੈਡਮੀ ਦੇ, ਇੱਥੇ ਕਾਲ ਕਰ ਲਿਓ, ਠੀਕ ਹੈ। ਪਰ ਹੁਣ ਫਿਜ਼ੀਕਲ ਕਦੋਂ ਹੋਏਗਾ, ਕਦੋਂ ਹੋਏਗਾ, ਠੀਕ ਹੈ, ਕਿੰਨੇ ਕੁ ਦਿਨਾਂ ਤੱਕ ਹੋ ਸਕਦਾ ਹੈ, ਅਜਿਹੇ ਕੁਐਸਚਨ ਪੁੱਛ ਪੁੱਛ ਕੇ ਲਓ ਮੇਰੇ ਤੋਂ ਕਰੋ, ਠੀਕ ਹੈ ਨਾ। ਓਕੇ, ਆ ਦੋ ਨੰਬਰ ਹੈ, ਹੋ ਜਾਏਗਾ ਜਦੋਂ ਹੋਣਾ ਹੈ ਫਿਜ਼ੀਕਲ, ਠੀਕ ਹੈ। ਜਦੋਂ ਤੁਹਾਨੂੰ ਕਿਹਾ ਕਿ ਭਾਈ ਫਿਜ਼ੀਕਲ ਦੀ ਤਿਆਰੀ ਕਰ ਲਓ, ਕਰ ਲਓ, ਉਸ ਟਾਈਮ ਤਾਂ ਤੁਸੀਂ ਕਰਦੇ ਨਹੀਂ, ਠੀਕ ਹੈ ਭਾਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਕੋਈ ਵੀ ਇਨਫੋਰਮੇਸ਼ਨ ਆਂਦੀ ਹੈ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਭਾਈ। Thank you.